ਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ ਤੇ ਲਗਾਤਾਰ ਸਾਡਾ ਜਿਹੜਾ ਥਾਣਾ ਸਾਈਬਰ ਕ੍ਰਾਈਮ ਬਰਨਾਲਾ, ਉਹਦੇ ਵੱਲੋਂ ਜਿਹੜੇ ਸਾਈਬਰ ਕ੍ਰਾਈਮ ਰਿਲੇਟਡ ਮਾਮਲੇ ਹੁੰਦੇ ਨੇ, ਉਹਦੇ ਵਿੱਚ ਲਗਾਤਾਰ ਜਿਹੜੀ ਸਮੇਂ-ਸਮੇਂ ਤੇ ਕਾਰਵਾਈ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਦਾ ਇੱਕ ਜਿਹੜਾ ਇਹਨਾਂ ਨੂੰ ਕਾਮਯਾਬੀ ਹਾਸਲ ਹੋਈ ਹੈ ਕਿ ਇਹਨਾਂ ਨੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਹੜੇ ਜਿਵੇਂ ਬਾਹਰਲੇ ਮੁਲਕਾਂ ਤੋਂ ਰਿਸ਼ਤੇਦਾਰ ਪ੍ਰਟੈਂਡ ਕਰਦੇ ਨੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫੋਨ ਕਰਦੇ ਨੇ ਤੇ ਉਹਨਾਂ ਦੇ ਰਿਸ਼ਤੇਦਾਰ ਦੀ ਤਰ੍ਹਾਂ ਐਕਟ ਕਰਕੇ ਉਹਨਾਂ ਤੋਂ ਪੈਸੇ ਜਿਹੜਾ ਠੱਗਦੇ ਨੇ ਕਿਸੇ ਨਾ ਕਿਸੇ ਬਹਾਨੇ। ਇਹੋ ਜਿਹਾ ਇੱਕ ਗਰੁੱਪ ਇਹਨਾਂ ਨੇ ਫੜਿਆ, ਜਿਹਦੇ ਵਿੱਚ ਇਹ ਸ਼ੁਰੂਆਤ ਹੋਈ ਸੀ 28 ਜਨਵਰੀ ਨੂੰ। ਸਾਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀ ਆਤਮਾ ਸਿੰਘ ਵਾਸੀ ਲੋਹਗੜ੍ਹ, ਜ਼ਿਲ੍ਹਾ ਬਰਨਾਲਾ ਤੋਂ। ਇਹਨਾਂ ਨੇ ਕੰਪਲੇਂਟ ਦਿੱਤੀ ਸੀ ਕਿ ਇਹਨਾਂ ਨੂੰ ਇੱਕ ਅਨਨੋਨ ਫੋਰਨ ਦੇ WhatsApp ਨੰਬਰਾਂ ਤੋਂ ਅਨਨੋਨ ਬੰਦਿਆਂ ਨੇ ਕਾਲ ਕੀਤੀ ਤੇ ਇਹਨਾਂ ਨੂੰ ਪ੍ਰਟੈਂਡ ਕੀਤਾ ਕਿ ਇਹਨਾਂ ਦੇ ਕੋਈ ਰਿਸ਼ਤੇਦਾਰ ਨੇ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਨੇ, ਤੇ ਇਹ ਉਹਨਾਂ ਦੀ ਝਾਂਸੇ ਵਿੱਚ ਆ ਗਏ ਤੇ ਉਹਨਾਂ ਨੇ ਇਹਨਾਂ ਨਾਲ ਗੱਲ ਕਰਕੇ ਕਿ ਤੁਹਾਨੂੰ ਪੈਸੇ ਦੀ ਲੋੜ ਆ, ਅਸੀਂ ਤੁਹਾਨੂੰ ਪੈਸੇ ਭੇਜ ਦਾਂਗੇ। ਐਵੇਂ ਕਰਕੇ ਇਹਨਾਂ ਨੇ ਕਰੀਬ 10 ਲੱਖ ਜਿਹੜਾ ਅਮਾਉਂਟ ਹੈ ਉਹ ਟ੍ਰਾਂਸਫਰ ਕਰ ਦਿੱਤਾ ਸੀ, ਜੋ ਫਰਦਰ ਉਹਨਾਂ ਨੇ ਅੱਗੇ ਦੋਸ਼ੀਆਂ ਨੇ ਹੜੱਪ ਕਰ ਲਿਆ। ਸੋ ਇਹਨਾਂ ਦੀ ਕੰਪਲੇਂਟ ਦੇ ਉੱਤੇ FIR number 4 ਮਿਤੀ 31/1/2026 ਅੰਡਰ ਸੈਕਸ਼ਨ 318 BNS ਤੇ 66 ਡੀ IT act ਥਾਣਾ ਸਾਈਬਰ ਕ੍ਰਾਈਮ ਬਰਨਾਲਾ ਦਰਜ ਹੋਇਆ ਸੀਗਾ ਅਨਨੋਨ ਬੰਦਿਆਂ ਦੇ ਖਿਲਾਫ। ਤੇ ਬਹੁਤ ਹੀ ਤੇਜ਼ੀ ਨਾਲ ਕੰਮ ਕਰਦੇ ਹੋਏ ਸਾਡੇ SHO cyber inspector Kamaljit Kaur ਤੇ ਇਹਨਾਂ ਦੀ ਟੀਮ ਨੇ ਕੰਪਲੀਟ ਜਿਹੜਾ ਤਕਨੀਕੀ ਇਨਵੈਸਟੀਗੇਸ਼ਨ ਇਹਦੀ ਕਰਦੇ ਹੋਏ ਇਹਦੇ ਵਿੱਚ ਇਹਨਾਂ ਨੇ ਫਰਦਰ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹੜੇ ਲਵਦੀਪ ਸਿੰਘ, ਮਲਕੀਤ ਸਿੰਘ, ਲਖਵਿੰਦਰ ਸਿੰਘ ਤੇ ਸੁਖਪ੍ਰੀਤ ਸਿੰਘ। ਇਹ ਚਾਰੋਂ ਜਿਹੜੇ ਹੈ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਫਰਦਰ ਇਹਨਾਂ ਤੋਂ ਪੁੱਛਗਿੱਛ ਵੀ ਜਾਰੀ ਆ ਤੇ ਜਿਹੜੇ ਇਹਨਾਂ ਦੇ ਮੋਬਾਈਲ ਫੋਨਸ ਨੇ, ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੇ ਇਹ ਅਕਾਊਂਟ ਯੂਜ਼ ਕਰਦੇ ਸੀਗੇ, ਇਹ mule bank accounts use ਕਰਦੇ ਸੀ, ਜਿਹੜਾ ਕੰਸੈਪਟ ਅੱਜ ਕੱਲ੍ਹ ਕਿ ਕਿਸੇ ਹੋਰ ਬੰਦੇ ਦੇ ਨਾਮ ਤੇ ਬੈਂਕ ਅਕਾਊਂਟ ਲੈ ਕੇ ਇਹ ਉਹਦੀ ਵਰਤੋਂ ਕਰਦੇ ਸੀ, ਉਹ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਸੀ ਤੇ ਜਿਵੇਂ ਹੀ ਉਹਦੇ ਵਿੱਚ ਪੈਸੇ ਆ ਜਾਂਦੇ ਸੀ, ਫਰਦਰ ਫਟਾਫਟ ਇਹ ਆਪਣੇ ਦੂਜੇ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਕਰ ਲੈਂਦੇ ਸੀ ਤੇ ਜਿਹੜਾ ਉਹ ਤੋਂ ਕੈਸ਼ ਜਿਹੜਾ ਕਢਵਾ ਲੈਂਦੇ ਸੀ।
ਇਹਨਾਂ ਮੁਜਰਮਾਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ ਜੀ?
ਜੋ ਹੁਣ ਤੱਕ ਅਸੀਂ ਚੈੱਕ ਕੀਤਾ ਇਹਨਾਂ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ, ਪਰ ਇਹ ਕਾਫੀ ਲੰਬੇ ਸਮੇਂ ਤੋਂ ਇਹੋ ਜਿਹੇ ਸਾਈਬਰ ਅਪਰਾਧਾਂ ਦੇ ਵਿੱਚ ਜੁੜੇ ਹੋਏ ਸੀਗੇ। ਇਹਨਾਂ ਦੇ ਕੁਝ ਸਾਨੂੰ ਜਿਹੜੇ ਹੈ ਪਾਕਿਸਤਾਨ ਅਤੇ ਦੁਬਈ ਵਿੱਚ ਬੈਠੇ ਵਿਅਕਤੀਆਂ ਨਾਲ ਵੀ ਇਹਨਾਂ ਦੇ ਸੰਬੰਧ ਸਾਡੇ ਕੋਲ ਜਿਹੜਾ ਸਾਹਮਣੇ ਆਏ ਨੇ, ਉਹਦੇ ਬਾਰੇ ਵੀ ਅਸੀਂ ਜਿਹੜਾ ਪੁੱਛਗਿੱਛ ਕਰ ਰਹੇ ਹਾਂ। ਇਹਦੇ ਵਿੱਚ ਜਿਹੜਾ ਆਤਮਾ ਸਿੰਘ ਹੈ, ਖੇਤੀਬਾੜੀ ਦਾ ਕੰਮ ਕਰਦਾ, ਇੱਕ ਮਿਡਲ ਏਜਡ ਪਰਸਨ
ਆਤਮਾ ਸਿੰਘ ਕੀ ਕਾਰੋਬਾਰ ਕਰਦਾ ਜੀ?
ਇਹਨਾਂ ਨੇ 10 10 ਲੱਖ 19 ਹਜ਼ਾਰ ਰੁਪਇਆ ਇਕੱਠੇ ਹੀ ਇੱਕੇ ਵਾਰੀ ਪਾਇਆ ਸੀ ਜਾਂ ਬਾਰ ਬਾਰ?
ਹੈਗਾ। ਨਹੀਂ, ਅਲੱਗ-ਅਲੱਗ ਇੰਸਟਾਲਮੈਂਟਸ ਦੇ ਵਿੱਚ ਜਿਹੜਾ ਇਹਨਾਂ ਨੇ ਪਾਇਆ ਸੀ।
ਇਹਨਾਂ ਤੋਂ ਕੋਈ ਰਿਮਾਂਡ ਵਗੈਰਾ ਵੀ ਹੋਇਆ ਸਰ?
ਇਹਨਾਂ ਨੂੰ ਮਾਣਯੋਗ ਅਦਾਲਤ 'ਚ ਅੱਜ ਪੇਸ਼ ਕਰਕੇ ਅਸੀਂ ਰਿਮਾਂਡ ਲਵਾਂਗੇ।
ਸਰ, ਜਿਹੜੇ ਹੈਗੇ
ਆਤਮਾ ਸਿੰਘ ਦਾ ਰਿਸ਼ਤੇਦਾਰ ਕੋਈ ਬਾਹਰ ਹੈਗਾ ਜੀ, ਵਿਦੇਸ਼ 'ਚ?
ਹੋਰ ਵੀ ਕੋਈ ਯਾਨੀ ਕਿ ਪੀੜਤ ਤੁਹਾਡੇ ਕੋਲੇ ਬਰਨਾਲਾ ਪੁਲਿਸ ਨਾਲ ਅਟੈਚ ਕਰ ਰਹੇ ਇਸ ਮਾਮਲੇ ਤੋਂ ਇਲਾਵਾ ਜੀ?
ਬਿਲਕੁਲ, ਇਹ ਸਮੇਂ-ਸਮੇਂ ਤੇ ਚੱਲਦਾ ਰਹਿੰਦਾ ਤੇ ਹੁਣ ਅਸੀਂ ਉਹਨਾਂ ਦੇ ਜਿਹੜੇ ਪੁੱਛਗਿੱਛ ਵੀ ਕਰਾਂਗੇ, ਹੋਰ ਵੀ ਜਿਹੜੇ ਬੰਦਿਆਂ ਨੇ ਇਹਨਾਂ ਨੇ ਠੱਗੀਆਂ ਮਾਰੀਆਂ ਨੇ, ਆਪਾਂ ਉਹ ਸਾਰਾ ਐਨਾਲਿਸਿਸ ਕਰਕੇ ਉਹਨਾਂ ਨਾਲ ਵੀ ਸੰਪਰਕ ਕਰਾਂਗੇ, ਸੋ that ਕਿ ਜਿਹੜੇ ਮਦਈ ਨੇ, ਉਹਨਾਂ ਨੂੰ ਜਿਹੜੀ ਉਹਨਾਂ ਦੀ ਅਮਾਉਂਟ ਜਿਹੜੀ ਹੈ ਵਾਪਸ ਮਿਲ ਸਕੇ।
ਸਰ, ਇਸ ਗਰੋਹ ਦੇ ਜਿਹੜੇ ਬੰਦੇ ਨੇ, ਉਹਨੇ ਕਿੰਨੇ ਟੋਟਲ ਕ੍ਰਾਈਮ ਕੀਤਾ ਸੀ ਔਰ ਕਿੰਨੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਕੀ?
ਜਿਹੜੀ ਪ੍ਰੈਜ਼ੈਂਟ FIR ਆ, ਉਹਦੇ ਵਿੱਚ 10 ਲੱਖ ਦੀ ਜਿਹੜੀ ਹੈ ਠੱਗੀ ਸੀ। ਇਹਦੇ ਵਿੱਚ ਚਾਰ ਵਿਅਕਤੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਰੇ ਦੇ ਸਾਰੇ ਮਮਦੋਟ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਫਰਦਰ ਵੀ ਜੇਕਰ ਪੁੱਛਗਿੱਛ ਦੇ ਵਿੱਚ ਅੱਗੇ ਕੋਈ ਆਪਾਂ ਸਾਹਮਣੇ ਆਉਂਦਾ, ਆਪਾਂ ਹੋਰ ਵੀ ਇਹਦੇ 'ਚ ਗ੍ਰਿਫਤਾਰੀਆਂ ਕਰਾਂਗੇ।
ਗ੍ਰਿਫਤਾਰੀ ਉੱਥੋਂ ਹੀ ਹੋਈ ਹੈ ਸਰ?
ਹਾਂਜੀ, ਇਹ ਫਿਰੋਜ਼ਪੁਰ।
ਸਰ, ਯੋਜਨਾ ਕਿਵੇਂ ਬਣਾਉਂਦੇ ਸੀ ਇਹ?
ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਪਹਿਲਾਂ ਤਾਂ ਇਹੋ ਜਿਹੇ ਜਿਹੜੇ ਭੋਲੇ ਭਾਲੇ ਬੰਦੇ, ਜਿਹੜੇ ਕੋਈ ਥੋੜ੍ਹੇ ਮਿਡਲ ਏਜਡ ਨੇ, ਉਹਨਾਂ ਨੂੰ ਟਾਰਗੇਟ ਕਰਦੇ ਸੀ। ਉਹਨਾਂ ਨਾਲ ਗੱਲਬਾਤ 'ਚ ਉਹਨਾਂ ਨੂੰ ਉਲਝਾਉਂਦੇ ਸੀ ਕਿ ਮੈਂ ਤੁਹਾਡਾ ਰਿਸ਼ਤੇਦਾਰ ਬੋਲ ਰਿਹਾ ਬਾਹਰੋਂ। ਅੱਜ ਕੱਲ੍ਹ ਹਰ ਇੱਕ ਹੀ ਪੰਜਾਬ ਦੇ ਵਿੱਚ ਮੋਸਟਲੀ ਹਰ ਇੱਕ ਦਾ ਕੋਈ ਨਾ ਕੋਈ ਰਿਸ਼ਤੇਦਾਰ ਬਾਹਰ ਹੁੰਦਾ ਹੀ ਹੈ। ਇਹ ਲੀਡਿੰਗ ਕੁਐਸਚਨਸ ਦੇ ਕੇ ਉਹਨਾਂ ਨੂੰ ਜਿਹੜਾ ਆਪਣੀ ਗੱਲ ਦੇ ਵਿੱਚ ਉਲਝਾ ਲੈਂਦੇ ਸੀ ਤੇ ਇਹ ਹਰ ਇੱਕ ਕਈ ਵਾਰ ਇਹ ਹੋਰ ਵੀ ਲਾਲਚ ਦਿੰਦੇ ਸੀ, ਜਿਵੇਂ ਬਾਹਰਲੀ ਕਿਸੇ ਵੀਜ਼ਾ ਕੰਪਨੀ ਦੇ ਏਜੰਟ ਬਣ ਕੇ ਕਿ ਅਸੀਂ ਤੁਹਾਨੂੰ ਬਾਹਰ ਪੱਕੇ ਤੌਰ ਤੇ ਸਪਾਂਸਰਸ਼ਿਪ ਜਾਂ ਵੀਜ਼ਾ ਦਿਵਾਉਣ ਵਾਸਤੇ ਮਦਦ ਕਰਾਂਗੇ। ਇਹੋ ਜਿਹੀ ਜਿਹੜੀ ਗੱਲਾਂ ਵਿੱਚ ਲੈ ਕੇ ਵੀ ਇਹ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਆਪਣੇ ਝਾਂਸੇ 'ਚ ਲੈ ਲੈਂਦੇ ਸੀ।
ਸਰ, ਆਤਮਾ ਸਿੰਘ ਦਾ ਕਿਹੜਾ ਰਿਸ਼ਤੇਦਾਰ ਬਾਹਰ ਹੈ ਜੀ?
ਹਾਂਜੀ, ਇਹਦੇ ਵੀ ਕੁਝ ਰਿਸ਼ਤੇਦਾਰ ਬਾਹਰ ਹੈਗੇ ਨੇ, ਤਾਂ ਹੀ ਇਹਨੂੰ ਭੁਲੇਖਾ ਲੱਗ ਗਿਆ ਤੇ ਉਹਨਾਂ ਦੀਆਂ ਗੱਲਾਂ ਵਿੱਚ ਆ ਗਿਆ।
ਅਕਾਊਂਟ ਕਿਹਦੇ 'ਚ ਪੈਸੇ ਪਵਾਉਂਦੇ ਸੀਗੇ ਜੀ?
ਇਹਨਾਂ ਦੇ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਵੱਖ-ਵੱਖ ਨਾਵਾਂ ਦੇ ਉੱਤੇ ਅਲੱਗ-ਅਲੱਗ ਜਿਹੜੇ ਮਿਊਲ ਬੈਂਕ ਅਕਾਊਂਟਸ ਬਣਾਏ ਹੋਏ ਸੀਗੇ।
ਇੱਕ ਜਗ੍ਹਾ, ਇੱਕ ਜਗ੍ਹਾ।
ਹਾਂਜੀ, ਅਲੱਗ-ਅਲੱਗ ਬੈਂਕ ਅਕਾਊਂਟ ਸੀਗੇ। ਉਹ ਅਲੱਗ-ਅਲੱਗ ਜਿਹੜੇ ਉੱਥੋਂ ਦੇ ਲੋਕਲ ਬੰਦਿਆਂ ਦੇ ਬੈਂਕ ਅਕਾਊਂਟ ਸੀ ਤੇ ਉਹਨਾਂ ਤੋਂ ਸਿਰਫ ਇਹ ਉਹਨਾਂ ਨੂੰ ਕੁਝ ਥੋੜ੍ਹੇ ਅਮਾਉਂਟ ਦੇ ਬਦਲੇ ਉਹਨਾਂ ਤੋਂ ਉਹਨਾਂ ਦੀ ਕਾਪੀ ਲੈ ਲੈਂਦੇ ਸੀ ਬੈਂਕ ਦੀ ਤੇ ਫਰਦਰ ਉਹਨਾਂ ਦੇ ਫਿਰ ਬੈਂਕ 'ਚ ਜਿਵੇਂ ਹੀ ਪੈਸੇ ਆਉਂਦੇ ਸੀ, ਆਪਣੇ ਵਿੱਚ ਟ੍ਰਾਂਸਫਰ ਕਰ ਲੈਂਦੇ ਸੀ।
ਸਰ, ਜਿਹੜੇ ਇਹ ਜਿਹੜੇ ਮੁਕੱਦਮੇ ਦਰਜ ਕੀਤੇ ਗਏ?
ਇਹਨਾਂ ਨੂੰ ਜਿਹੜਾ 318(4 BNS, ਜਿਹੜੀ ਕਿ 420 IPC ਹੁੰਦੀ ਸੀ, ਤੇ 66 D IT act ਜਿਹੜਾ ਧਾਰਾ।
ਸਰ, ਇਹ ਕਿਹੋ ਜਿਹਾ ਦਿਖਾਵਾ ਕਰਦੇ ਸੀ ਜਿਹਦੇ ਨਾਲ ਇਹ ਠੱਗੀ ਮਾਰ ਸਕਦੇ ਸੀ ਆਸਾਨੀ ਨਾਲ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਤਰ੍ਹਾਂ ਦੇ ਨਾਲ ਜੋ ਹੁਣ ਤੱਕ ਸਾਡੇ ਕੋਲ ਸਾਹਮਣੇ ਆਇਆ, ਇੱਕ ਤਾਂ ਇਹ ਜਿਹੜੇ ਵਿਕਟਿਮ ਦੇ ਰਿਸ਼ਤੇਦਾਰ ਦੇ ਪ੍ਰਿਟੈਂਡ ਕਰਦੇ ਸੀ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਬੋਲਦੇ ਹਾਂ, ਅਸੀਂ ਅਬਰੋਡ ਤੋਂ ਬੋਲਦੇ ਹਾਂ, ਕੈਨੇਡਾ ਤੋਂ ਬੋਲਦੇ ਹਾਂ, ਆਸਟ੍ਰੇਲੀਆ ਤੋਂ ਬੋਲਦੇ ਹਾਂ, ਤੇ ਉਹਨੂੰ ਕੁਐਸਚਨ ਕਰਦੇ ਸੀ ਕਿ ਹਾਂ, ਤੁਸੀਂ ਸਾਨੂੰ ਗੈਸ ਕਰੋ, ਕਿਹੜਾ ਰਿਸ਼ਤੇਦਾਰ ਹੈ। ਜਦੋਂ ਅਗਲਾ ਕੋਈ ਕਿਸੇ ਨੂੰ ਗੈਸ ਕਰ ਦਿੰਦਾ ਸੀ ਕਿ ਤੂੰ ਮੇਰਾ ਫਲਾਨਾ ਰਿਸ਼ਤੇਦਾਰ ਬੋਲਦਾ ਹੈ, ਫਿਰ ਇਹ ਉਹੀ ਐਕਟਿੰਗ ਅੱਗੇ ਕਰ ਦਿੰਦੇ ਸੀ ਕਿ ਹਾਂਜੀ, ਮੈਂ ਉਹੀ ਬੋਲ ਰਿਹਾ, ਮੈਨੂੰ ਇੱਕੋ ਦਮ ਪੈਸੇ ਦੀ ਲੋੜ ਆ ਤੇ ਮੈਂ ਤੁਹਾਨੂੰ ਇੱਧਰ ਡਾਲਰਾਂ 'ਚ ਕਨਵਰਟ ਕਰਕੇ ਦੇ ਦੂੰਗਾ, ਮੈਂ ਤੁਹਾਨੂੰ ਵੱਧ ਦੇ ਦੂੰਗਾ, ਮੈਨੂੰ ਹੁਣੇ ਚਾਹੀਦੇ ਆ, ਮੈਨੂੰ ਜਲਦੀ ਪਾ ਦਿਓ। ਇਹੋ ਜਿਹੀਆਂ ਗੱਲਾਂ ਵਿੱਚ ਲੈ ਕੇ ਜਾਂ ਕੋਈ ਮੈਡੀਕਲ ਐਮਰਜੈਂਸੀ ਦਾ ਦਿਖਾਵਾ ਕਰਕੇ ਕਿ ਮੈਨੂੰ ਇੱਕੋ ਦਮ ਇੱਥੇ ਲੋੜ ਪੈ ਗਈ ਹੈ ਇਲਾਜ ਦੀ, ਮੈਨੂੰ ਹਸਪਤਾਲ ਦੇ ਵਿੱਚ ਪੈਸੇ ਚਾਹੀਦੇ ਨੇ, ਇਹੋ ਜਿਹੀਆਂ ਗੱਲਾਂ ਕਰਕੇ, ਇਮੋਸ਼ਨਲ ਬਲੈਕਮੇਲ ਕਰਕੇ ਵੀ ਇਹ ਬੰਦਿਆਂ ਤੋਂ ਜਿਹੜੇ ਪੈਸੇ ਕਢਾ ਲੈਂਦੇ
ਕੋਈ ਇਸ ਤਰ੍ਹਾਂ ਦਾ ਮਾਮਲਾ ਲੱਗਦਾ ਕਿ ਸੱਚਮੁੱਚ ਹੀ ਇਹਨਾਂ ਦੇ ਨਾਲ ਦਾ ਸਾਥੀ ਕੋਈ ਬਾਹਰ ਬੈਠਾ ਹੋਵੇ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਾਕਿਸਤਾਨ ਅਤੇ ਦੁਬਈ ਦੇ ਵਿੱਚ ਵੀ ਸੰਬੰਧ ਹੈਗੇ ਨੇ ਵੱਖ-ਵੱਖ ਵਿਅਕਤੀਆਂ ਦੇ ਨਾਲ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ, ਇਹਨਾਂ ਦੀ ਟੈਕਨੀਕਲ ਐਨਾਲਿਸਿਸ ਕੀਤਾ ਜਾ ਰਿਹਾ। ਇਹਨਾਂ ਵਿੱਚ ਜਿਹੜਾ ਮਲਕੀਤ ਸਿੰਘ ਹੈ, ਇਹ ਮੈਕਸੀਕੋ ਦੇ ਵਿੱਚ ਰਹਿ ਕੇ ਵੀ ਆਇਆ, ਉੱਥੋਂ ਡਿਪੋਰਟ ਹੋ ਕੇ ਆਇਆ ਸੀਗਾ। ਉੱਥੇ ਵੀ ਇਹਦੇ ਕਾਫੀ ਜ਼ਿਆਦਾ ਸੰਬੰਧ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਇਹੋ ਜਿਹੇ ਸਾਈਬਰ ਕ੍ਰਿਮੀਨਲਸ ਦੇ ਨਾਲ ਬਣ ਗਏ ਸੀਗੇ।
ਸਰ, ਲੋਕ ਦੱਸਿਆ ਕਿ ਗੈਂਗ ਦੇ ਚਾਰ ਬੰਦੇ ਫੜੇ ਗਏ, ਅੱਗੇ ਵੀ ਕੋਈ ਨਾਮ ਹੋਰ ਨਾਮਜ਼ਦ ਹੋ ਰਹੇ ਨੇ ਕੋਈ ਬੰਦੇ ਗੈਂਗ ਦੇ?
ਅੱਗੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਅੱਜ ਅਦਾਲਤ ਵਿੱਚ ਪੇਸ਼ ਕਰਕੇ।
ਸਰ, ਇਹ 10,19,000 ਰੁਪਇਆ ਰਿਕਵਰ ਕਰ ਲਿਆ ਜੀ?
ਇਹ ਅਸੀਂ ਇਹਨਾਂ ਦੇ ਹਲੇ ਬੈਂਕ ਅਕਾਊਂਟਸ ਫਰੀਜ਼ ਕਰਵਾ ਰਹੇ ਹਾਂ।
ਜਿਵੇਂ ਜਿਵੇਂ ਅਲੱਗ-ਅਲੱਗ, ਕਿਉਂਕਿ ਇਹ ਸਾਰਾ ਇਕੱਠਾ ਇੱਕ ਜਗ੍ਹਾ ਨਹੀਂ ਹੈ ਪੈਸਾ, ਅਲੱਗ-ਅਲੱਗ ਅਕਾਊਂਟਸ ਦੇ ਵਿੱਚ ਅਲੱਗ-ਅਲੱਗ ਅਮਾਉਂਟ ਗਈ ਹੋਈ ਹੈ।
ਜਿਹੜੇ ਅਕਾਊਂਟ ਆ, ਉਹ ਪੰਜਾਬ ਦੇ ਆ ਜਾਂ ਬਾਹਰਲੀ ਸਟੇਟ ਦੇ?
ਇਹ ਮੋਸਟਲੀ ਪੰਜਾਬ ਦੇ ਨੇ।
ਸਰ, ਬੱਚੀ ਕਿਹਦੇ ਨਾਲ ਹੈ ਜੀ?
ਇਹ ਆਤਮਾ ਸਿੰਘ ਨੇ ਜੀ, ਵਾਸੀ ਲੋਹਗੜ੍ਹ, ਜ਼ਿਲ੍ਹਾ ਬਰਨਾਲਾ।
ਸਰ, ਲੋਕਾਂ ਨੂੰ ਕੀ ਮੈਸੇਜ ਹੈਗਾ ਇਸ ਜੋ ਫਰੋਡ ਤੋਂ ਬਚਣ ਵਾਸਤੇ?
ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੇ ਜਿਹੜੇ ਕ੍ਰਾਈਮ ਨੇ, ਜਦੋਂ ਕੋਈ ਤੁਹਾਨੂੰ ਕੋਈ ਵੀ ਵਿਅਕਤੀ ਇਹੋ ਜਿਹੀ ਫੋਨ ਤੇ ਗੱਲਬਾਤ ਕਰਦਾ ਹੈ, ਤੁਹਾਨੂੰ ਕੋਈ ਪੈਸੇ ਦੀ ਤੁਹਾਡੇ ਤੋਂ ਡਿਮਾਂਡ ਕਰਦਾ ਹੈ, ਤੁਹਾਡਾ ਕੋਈ ਰਿਸ਼ਤੇਦਾਰ ਬਣ ਕੇ, ਉਹਨੂੰ ਪਲੀਜ਼ ਜ਼ਰੂਰ ਤੁਸੀਂ ਵੈਰੀਫਾਈ ਕਰੋ ਕੋਈ ਵੀ, because ਇਹੋ ਜਿਹਾ ਕੋਈ ਤੁਹਾਨੂੰ ਕੋਈ ਠੱਗ ਕਾਲ ਕਰੇਗਾ, ਉਹ ਅਨਨੋਨ ਨੰਬਰ ਤੇ ਹੀ ਕਰੇਗਾ। ਜਦੋਂ ਆਪਣਾ ਕੋਈ ਰਿਸ਼ਤੇਦਾਰ ਆਪਾਂ ਨੂੰ ਕਾਲ ਕਰਦਾ, ਆਪਣੇ ਕੋਲ ਮੋਸਟਲੀ ਉਹਨਾਂ ਦੇ ਨੰਬਰ ਹੁੰਦੇ ਨੇ।
ਜਿਹੜੀ ਕਾਲ ਆਉਂਦੀ ਹੈ
ਜੇਕਰ ਅਨਨੋਨ ਨੰਬਰ ਤੋਂ ਕੋਈ ਵੀ ਤੁਹਾਨੂੰ ਇਹੋ ਜਿਹੀਆਂ ਕਾਲਾਂ ਆਉਂਦੀਆਂ ਨੇ, ਉਹਨਾਂ ਨੂੰ ਤਾਂ ਪਹਿਲੇ ਸੱਟੇ ਹੀ ਉਹਨਾਂ ਨੂੰ ਬਲੌਕ ਕਰੋ, ਚਾਹੇ ਉਹ ਡਿਜੀਟਲ ਅਰੈਸਟ ਦੀਆਂ ਰਿਕੁਐਸਟ ਹੋਣ, ਚਾਹੇ ਇਹੋ ਜਿਹੀ ਠੱਗੀ ਹੋਵੇ।
ਕਿ ਜਿਹੜੀ ਅਧਿਕਾਰੀ ਦੀ ਫੋਟੋ ਵੀ ਲੱਗੀ ਹੁੰਦੀ ਹੈ।
ਸਰ, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਜੀ?
ਇਹਨਾਂ ਨੂੰ ਫਿਰੋਜ਼ਪੁਰ ਤੋਂ ਗ੍ਰਿਫਤਾਰ ਕੀਤਾ।
ਗ੍ਰਿਫਤਾਰ ਕਿੱਥੋਂ ਕੀਤਾ ਜੀ?
ਮੈਂ ਕਿਹਾ ਜਿਹੜੀ ਕਾਲ ਆਉਂਦੀ ਹੈ ਜਿਹੜੀ ਕਾਲ ਆਉਂਦੀ ਹੈ
ਇਹਨਾਂ ਦੇ ਰਿਹਾਇਸ਼ੀ ਇਲਾਕੇ ਤੋਂ ਹੀ ਗ੍ਰਿਫਤਾਰ ਕੀਤਾ।
ਚਾਰਾਂ ਨੂੰ ਹੀ?
ਹਾਂਜੀ।
ਮੈਂ ਕਿਹਾ ਜਿਹੜੀ ਕਾਲ ਆਉਂਦੀ ਹੈ ਤੇ ਆਲਾ ਅਧਿਕਾਰੀ ਦੀ ਫੋਟੋ ਵੀ ਲੱਗੀ ਹੁੰਦੀ ਹੈ ਡੀਪੀ ਦੇ ਉੱਪਰ।
ਕਿਸ ਦੀ?
ਜਿਵੇਂ ਕੋਈ ਫਰੋਡ ਆਉਂਦੀ ਹੈ ਜੀ ਕਾਲ, ਤੇ ਉਹਦੀ ਡੀਪੀ ਦੀ ਫੋਟੋ ਵੀ ਲੱਗੀ ਹੁੰਦੀ ਹੈ, ਆਫੀਸਰ ਦੀ ਫੋਟੋ ਵੀ ਲੱਗੀ ਹੁੰਦੀ ਹੈ ਜੀ।
ਜੀ ਬਿਲਕੁਲ, ਜਿਵੇਂ ਇਹ ਡਿਜੀਟਲ ਅਰੈਸਟ ਦਾ ਅੱਜ ਕੱਲ੍ਹ ਬਹੁਤ ਕਨਸੈਪਟ ਚੱਲ ਰਿਹਾ ਕਿ ਉਹ ਕਿਸੇ ਇਨਕਮ ਟੈਕਸ ਜਾਂ ਈਡੀ ਦੀ ਜਾਂ ਪੁਲਿਸ ਆਫੀਸਰ ਦੀ ਫੋਟੋ ਲਗਾ ਕੇ ਉਹ ਕਾਲ ਕਰਦੇ ਨੇ ਤੇ ਫਿਰ ਉਹ ਪ੍ਰਟੈਂਡ ਕਰਦੇ ਨੇ ਕਿ ਤੁਹਾਨੂੰ ਅਸੀਂ ਡਿਜੀਟਲੀ ਅਰੈਸਟ ਕਰ ਲਿਆ, ਤੁਹਾਡੇ ਖਿਲਾਫ ਸਾਡੇ ਕੋਲ ਕੰਪਲੇਂਟ ਆਈ ਹੈ, ਜੇ ਤੁਸੀਂ ਇਹ ਬੰਦ ਕਰੋਗੇ ਤਾਂ ਤੁਹਾਨੂੰ ਅਸੀਂ ਜਿਹੜਾ ਘਰੇ ਆ ਕੇ ਅਰੈਸਟ ਕਰਾਂਗੇ। ਤਾਂ ਉਹ ਇਹੋ ਜਿਹੀ ਗੱਲਾਂ ਦੇ ਵਿੱਚ ਕਈ ਵਾਰੀ ਜਿਹੜੇ ਲੋਕ ਆ ਜਾਂਦੇ ਨੇ ਤੇ ਪਰ ਜਿਹੜਾ ਇਹ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਇਹੋ ਜਿਹੀ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਉਹਨੂੰ ਪ੍ਰੋਪਰ ਵੈਰੀਫਾਈ ਕਰਨ ਤੇ ਜਲਦ ਤੋਂ ਜਲਦ ਆਪਣੇ ਜਿਹੜਾ local cyber crime police station ਹੈ, ਉੱਥੇ ਇਹਦੀ ਇਤਲਾਹ ਦੇਣ।
ਸਰ, ਇੱਕ ਸਿੱਖਿਆ ਵਿਭਾਗ ਦੇ।